ਸਤਿ ਸ਼੍ਰੀ ਅਕਾਲ ਜੀ, ਵੈਦਰ ਬਾय ਹਰਪ੍ਰੀਤ ਮੇਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅਠਾਰਾਂ ਤੋਂ ਲੈ ਕੇ ਪੱਚੀ ਜੁਲਾਈ ਦੇ ਮੌਸਮ ਦੀ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ। ਤਾਂ ਫਿਰ ਤੋਂ ਜਿਹੜਾ ਸਿਸਟਮ ਲੱਗਣ ਜਾ ਰਿਹਾ, ਤਾਂ ਇੱਕੀ ਤੋਂ ਲੈ ਕੇ ਪੱਚੀ ਜੁਲਾਈ ਦੇ ਵਿਚਕਾਰ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਸੈਟਲਾਈਟ ਤਸਵੀਰਾਂ ਰਡਾਰ ਸਿਸਟਮ ਵਿੱਚ ਵੇਖ ਸਕਦੇ ਹੋ, ਰੈੱਡ ਵਾਰਨਿੰਗ ਆ ਗਈ, ਖਾਸ ਕਰ ਪੂਰਬੀ ਇਲਾਕੇ ਮਾਝਾ ਦੁਆਬਾ ਦੇ ਕੁਝ ਦੱਖਣੀ ਖੇਤਰ ਹੋ ਗਏ, ਨਾਲ ਲੱਗਦੇ ਹਰਿਆਣਾ ਦੇ ਉੱਤਰੀ ਖੇਤਰ ਹੋ ਗਏ ਜਾਂ ਪੱਛਮੀ ਯੂਪੀ ਦਿੱਲੀ ਦੇ ਲੱਗਦੇ ਨਾਲ ਖੇਤਰ ਹੋ ਗਏ, ਠੀਕ ਹੈ। ਇੱਥੇ ਕਾਫੀ ਜਿਹੜੇ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਨਾਲ ਲੱਗਦੇ ਪੱਛਮੀ ਮਾਲਵਾ, ਮਾਝਾ ਦੁਆਬਾ ਦੇ ਖੇਤਰ ਹੋ ਗਏ, ਪੂਰਬੀ ਮਾਲਵਾ ਦੇ ਨਾਲ ਲੱਗਦੇ ਮਾਲਵਾ ਜਿਹੜੇ ਪੱਛਮੀ ਦੇ ਖੇਤਰ ਹੋ ਗਏ, ਠੀਕ ਹੈ, ਕੁਛ ਰਾਜਸਥਾਨ ਦੇ ਖੇਤਰ ਹੋ ਗਏ, ਇੱਥੇ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ ਹੈ। ਉਸ ਤੋਂ ਪਹਿਲਾਂ ਗੱਲ ਕਰੀਏ ਅਠਾਰਾਂ ਤੋਂ ਲੈ ਕੇ, ਠੀਕ ਹੈ, ਇੱਕੀ ਜੁਲਾਈ ਦੇ ਵਿਚਕਾਰ, ਯਾਨੀ ਕਿ ਅਠਾਰਾਂ, ਉੱਨੀ, ਵੀਹ, ਇੱਕੀ ਜੁਲਾਈ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ। ਇੱਕੀ ਨੂੰ ਤਬਦੀਲ ਜਿਹੜਾ ਮੌਸਮ ਹੋਵੇਗਾ, ਯਾਨੀ ਕਿ ਇੱਕੀ ਜੁਲਾਈ ਨੂੰ ਮੌਸਮ ਵਿੱਚ ਵੱਡਾ ਜਿਹੜਾ ਬਦਲਾਅ ਵੇਖਣ ਨੂੰ ਮਿਲ ਸਕਦਾ ਤੇ ਇੱਕੀ ਤੋਂ ਲੈ ਕੇ ਪੱਚੀ ਜੁਲਾਈ ਦੇ ਵਿਚਕਾਰ ਬਹੁਤੇ ਖੇਤਰਾਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾਵੇਗਾ। ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਕੁਝ ਖੇਤਰਾਂ ਵਿੱਚ ਹਲਕਾ ਦਰਮਿਆਨਾ ਵੇਖਣ ਨੂੰ ਮਿਲ ਸਕਦਾ ਅਠਾਰਾਂ, ਉੱਨੀ, ਵੀਹ ਦੇ ਦਰਮਿਆਨ, ਠੀਕ ਹੈ। ਤਿੰਨ ਕੁ ਦਿਨਾਂ ਵਿੱਚ ਮੌਸਮ ਜ਼ਿਆਦਾਤਰ ਠੀਕ ਠਾਕ, ਕੁਝ ਕੁ ਖੇਤਰਾਂ ਵਿੱਚ ਚਾਂਸ ਰਹਿਣਗੇ ਟੁੱਟਵੇਂ ਤੌਰ ਤੇ ਪੰਜ ਤੋਂ ਦਸ ਜਾਂ ਦਸ ਤੋਂ ਪੰਦਰਾਂ ਜਾਂ ਹੋ ਸਕਦਾ ਵੀਹ ਪੱਚੀ ਪਰਸੈਂਟ ਖੇਤਰਾਂ ਵਿੱਚ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਵਿੱਚ ਮੀਂਹ ਜਿਹੜਾ ਪੈ ਸਕਦਾ। ਜ਼ਿਆਦਾਤਰ ਮੌਸਮ ਠੀਕ ਠਾਕ ਹੈ ਤਿੰਨ ਕੁ ਦਿਨਾਂ ਵਿੱਚ। ਤਾਂ ਉਸ ਵਾਰ ਇੱਕੀ ਤੋਂ ਲੈ ਕੇ ਮੇਨ ਜਿਹੜਾ ਸਿਸਟਮ ਹੋਵੇ ਇੱਕੀ ਬਾਈ ਤੋਂ ਲੈ ਕੇ ਜਾਣੀ ਕਿ ਬਾਈ, ਤੇਈ, ਚੌਵੀ, ਪੱਚੀ, ਇਹ ਚਾਰ ਕੁ ਦਿਨਾਂ ਦੇ ਵਿੱਚ ਕਾਫੀ ਖੇਤਰਾਂ ਵਿੱਚ ਮੀਂਹ ਦੇ ਜਿਹੜੇ ਆਸਾਰ ਬਣਦੇ ਦਿਖਾਈ ਦੇ ਰਹੇ। ਤੁਹਾਨੂੰ ਜੋ ਰਡਾਰ ਸਿਸਟਮ ਵਿਖਾਉਣ ਦੀ ਕੋਸ਼ਿਸ਼ ਕਰੀਏ, ਵੇਖ ਸਕਦੇ ਕਾਫੀ ਜਿਹੜੇ ਖੇਤਰ, ਖਾਸ ਕਰ ਪੂਰਬੀ ਇਲਾਕੇ, ਮਾਝਾ ਦੁਆਬਾ ਦੇ ਖੇਤਰ ਹੋ ਗਏ, ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਉਸ ਤੋਂ ਬਾਅਦ ਨਵਾਂ ਸ਼ਹਿਰ ਦੇ ਇਲਾਕੇ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਫਤਿਹਗੜ੍ਹ ਸਾਹਿਬ, ਨਾਲ ਲੱਗਦੇ ਮਲੇਰਕੋਟਲਾ, ਲੁਧਿਆਣਾ ਹੋ ਗਿਆ, ਮੋਗਾ ਦੇ ਕੁਝ ਖੇਤਰ ਹੋ ਗਏ, ਬਰਨਾਲਾ ਦੇ ਖੇਤਰ ਹੋ ਗਏ, ਮਾਨਸਾ ਦੇ ਕੁਛ ਕੁ ਇਲਾਕੇ ਹੋ ਗਏ ਜਾਂ ਬਠਿੰਡਾ ਦੇ ਕੁਛ ਕੁ ਇਲਾਕੇ, ਉਸ ਤੋਂ ਫਿਰੋਜ਼ਪੁਰ ਦੇ ਉੱਤਰੀ ਜਾਂ ਪੂਰਬੀ ਖੇਤਰ ਹੋ ਗਏ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ, ਜਲੰਧਰ, ਕਪੂਰਥਲਾ ਹੋ ਗਿਆ, ਗੁਰਦਾਸਪੁਰ ਹੋ ਗਿਆ, ਇਹਨਾਂ ਵਿੱਚ ਚਾਂਸ ਜਿਹੜੇ ਕਾਫੀ ਰਹਿਣਗੇ। ਬਾਕੀ ਦੱਖਣ ਪੱਛਮੀ ਮਾਲਵਾ ਨਾਲ ਲੱਗਦੇ ਰਾਜਸਥਾਨ, ਕੁਛ ਹਰਿਆਣਾ ਦੇ ਖੇਤਰ ਹੋ ਗਏ, ਸਿਰਸਾ ਹੋ ਗਿਆ, ਸ਼੍ਰੀ ਗੰਗਾ ਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਸੰਗਰੀਆ ਦੇ ਖੇਤਰ ਹੋ ਗਿਆ, ਅਨੂਪਗੜ੍ਹ ਦੇ, ਉਸ ਤੋਂ ਬਾਅਦ ਫਾਜ਼ਿਲਕਾ ਹੋ ਗਿਆ ਜਾਂ ਆਪਣਾ ਫਰੀਦਕੋਟ, ਮੁਕਤਸਰ, ਦੱਖਣੀ ਖੇਤਰ ਫਿਰੋਜ਼ਪੁਰ ਦੇ ਨਾਲ ਲੱਗਦੇ ਬਠਿੰਡਾ ਦੇ ਕੁਛ ਜਿਹੜੇ ਪੱਛਮੀ ਖੇਤਰ ਹੋ ਗਏ, ਠੀਕ ਹੈ। ਇੱਥੇ ਜਿਹੜੀ ਸੰਭਾਵਨਾ ਠੀਕ ਠਾਕ, ਯਾਨੀ ਕਿ ਕੁਝ ਕੁ ਇਲਾਕਿਆਂ ਵਿੱਚ ਬਣਦੀ ਦਿਖਾਈ ਦੇ ਰਹੀ। ਫਿਰ ਵੀ ਇੱਕ ਦਿਨ ਹੋ ਸਕਦਾ ਕਿ ਇੱਕੀ ਤੋਂ ਲੈ ਕੇ ਪੱਚੀ ਦੇ ਦਰਮਿਆਨ, ਖਾਸ ਕਰ ਤੇਈ, ਚੌਵੀ, ਪੱਚੀ, ਤਿੰਨ ਦਿਨਾਂ ਦੇ ਵਿੱਚ ਇੱਕ ਦਿਨ ਹੋ ਸਕਦਾ ਕਿ ਕਾਫੀ ਖੇਤਰਾਂ ਵਿੱਚ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ ਦੇ ਕਈ ਖੇਤਰਾਂ ਵਿੱਚ ਜਿਹੜਾ ਪੈ ਸਕਦਾ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਆ ਵੇਖਣ ਨੂੰ ਮਿਲ ਸਕਦਾ ਇੱਕੀ ਤੋਂ ਲੈ ਕੇ ਪੱਚੀ ਦੇ ਦਰਮਿਆਨ ਚਾਰ ਪੰਜ ਦਿਨਾਂ ਦੇ ਵਿੱਚ ਦੋ ਜਾਂ ਦੋ ਵਾਰ ਤੋਂ ਵੱਧ ਕਾਫੀ ਖੇਤਰਾਂ ਵਿੱਚ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਅਠਾਰਾਂ, ਉੱਨੀ, ਵੀਹ ਦੇ ਦਰਮਿਆਨ ਜ਼ਿਆਦਾਤਰ ਮੌਸਮ ਠੀਕ ਠਾਕ, ਕੁਝ ਖੇਤਰਾਂ ਵਿੱਚ ਚਾਂਸ ਰਹਿਣਗੇ ਟੁੱਟਵੇਂ ਤੌਰ ਤੇ। ਪੰਦਰਾਂ ਵੀਹ ਪਰਸੈਂਟ ਖੇਤਰ ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕੁਝ ਖੇਤਰਾਂ ਵਿੱਚ ਚਾਂਸ ਬਣਦੇ ਦਿਖਾਈ ਦੇ ਰਹੇ ਨੇ। ਕਿਤੇ ਕਿਤੇ ਹਲਕਾ ਜਾਂ ਕਿਤੇ ਕਿਤੇ ਦਰਮਿਆਨੇ ਮੀਂਹ ਦੇ ਛਰਾਟੇ ਦਰਜ ਕੀਤੇ ਜਾ ਸਕਦੇ। ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਉਸ ਪਰ ਇੱਕੀ, ਬਾਈ, ਤੇਈ, ਚੌਵੀ, ਪੱਚੀ ਦੇ ਦਰਮਿਆਨ ਆ ਵੇਖ ਸਕਦੇ ਰੈੱਡ ਵਾਰਨਿੰਗ ਆ ਗਈ। ਜਿਹੜੇ ਖਾਸ ਕਰ ਜਿਹੜੇ ਪੂਰਬੀ ਇਲਾਕੇ, ਜੋ ਵੀ ਜ਼ਿਲ੍ਹੇ ਮੈਂ ਤੁਹਾਨੂੰ ਪਹਿਲਾਂ ਦੱਸੇ, ਉੱਥੇ ਸੰਭਾਵਨਾ ਜ਼ਿਆਦਾ ਰਹੇਗੀ। ਬਾਕੀ ਦੱਖਣ ਪੱਛਮੀ ਮਾਲਵਾ ਦੇ ਖੇਤਰ ਹੋ ਗਏ, ਠੀਕ ਹੈ, ਆਪਣਾ ਕੁਛ ਆਪਣੇ ਫਾਜ਼ਿਲਕਾ ਹੋ ਗਿਆ, ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ ਤੇ ਨਾਲ ਲੱਗਦੇ ਕੁਛ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਜੇ ਸੂਰਤਗੜ੍ਹ, ਸੰਗਰੀਆ, ਸਿਰਸਾ, ਹਿਸਾਰ ਦੇ ਖੇਤਰ ਹੋ ਗਏ। ਨਾਲ ਲੱਗਦੇ ਕੁਛ ਖੇਤਰਾਂ ਵਿੱਚ ਚਾਂਸ ਥੋੜ੍ਹੇ ਜਿਹੇ ਘੱਟ ਰਹਿਣਗੇ। ਬਾਕੀ ਇਲਾਕਿਆਂ ਵਿੱਚ ਵੇਖ ਸਕਦੇ ਹੋ, ਖਾਸ ਕਰ ਜਿਹੜਾ ਫਿਰੋਜ਼ਪੁਰ ਦੇ ਅੱਧੇ ਕੁ ਇਲਾਕੇ, ਉੱਤਰ ਪੱਛਮੀ ਜਿਹੜੇ ਆ ਫਿਰੋਜ਼ਪੁਰ ਦੇ ਇਲਾਕੇ ਹੋ ਗਏ, ਮੋਗਾ, ਬਰਨਾਲਾ, ਬਠਿੰਡਾ ਦੇ ਕੁਛ ਇਲਾਕੇ, ਮਾਨਸਾ ਹੋ ਗਿਆ ਜਾਂ ਫਤਿਹਾਬਾਦ ਦੇ ਖੇਤਰ ਹੋ ਗਏ। ਉਸ ਤੋਂ ਬਾਅਦ ਪਟਿਆਲਾ, ਸੰਗਰੂਰ, ਲੁਧਿਆਣਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਪੂਰਬੀ ਖੇਤਰ ਆਪਣਾ ਰੂਪਨਗਰ ਹੋ ਗਿਆ, ਫਤਿਹਗੜ੍ਹ ਸਾਹਿਬ, ਮੋਹਾਲੀ ਹੋ ਗਿਆ, ਨਾਲ ਲੱਗਦੇ ਨਵਾਂ ਸ਼ਹਿਰ ਦੇ ਇਲਾਕੇ, ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ ਹੋ ਗਿਆ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਨਾਲ ਲੱਗਦੇ ਖੇਤਰ ਹੋ ਗਏ, ਠੀਕ ਹੈ, ਪੱਛਮੀ ਮਾਲਵਾ ਦੇ ਮੋਗਾ ਦੇ ਖੇਤਰ ਹੋ ਗਏ, ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਰਹੇਗੀ। ਤੇ ਬਾਕੀ ਜਿਹੜੇ ਆਪਣੇ ਹਰਿਆਣਾ ਦੇ ਖੇਤਰ ਹੋ ਗਏ, ਜਿਹੜੇ ਪੰਜਾਬ ਦੇ ਬਿਲਕੁਲ ਆ ਚੰਡੀਗੜ੍ਹ ਦੇ ਨਾਲ ਲੱਗਦੇ ਜਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਜੀਂਦ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਕੈਥਲ, ਅੰਬਾਲਾ ਹੋ ਗਿਆ, ਉਸ ਤੋਂ ਬਾਅਦ ਪੱਛਮੀ ਯੂਪੀ ਦੇ ਖੇਤਰ ਹੋ ਗਏ, ਦਿੱਲੀ ਦੇ ਖੇਤਰ, ਇੱਥੇ ਸੰਭਾਵਨਾ ਜਿਹੜੀ ਕਾਫੀ ਰਹਿ ਗਈ, ਠੀਕ ਹੈ। ਕਾਫੀ ਖੇਤਰਾਂ ਵਿੱਚ ਰੈੱਡ ਵਾਰਨਿੰਗ ਆ ਗਈ। ਤੁਸੀਂ ਜੋ ਸੈਟਲਾਈਟ ਤਸਵੀਰਾਂ ਵਿੱਚ ਵੇਖ ਸਕਦੇ ਹੋ, ਹਿਮਾਚਲ ਵਿੱਚ ਵੀ ਰੈੱਡ ਜਿਹੜੀ ਵਾਰਨਿੰਗ ਹੈ, ਠੀਕ ਹੈ, ਤੇ ਇਸ ਕਰਕੇ ਹੜ੍ਹ ਦਾ ਵੀ ਖਤਰਾ ਜਿਹੜਾ ਕਾਫੀ ਆਪਾਂ ਗੱਲ ਕਰੀਏ ਬਣਿਆ ਹੋਇਆ। ਵੇਖ ਸਕਦੇ ਹੋ ਜਿਹੜੇ ਪਹਾੜਾਂ 'ਤੇ ਜਦੋਂ ਵੀ ਮੀਂਹ ਪੈਂਦਾ, ਠੀਕ ਹੈ, ਕਾਫੀ ਖੇਤਰਾਂ ਨੂੰ ਆਪਾਂ ਗੱਲ ਕਰੀਏ ਜਦੋਂ ਮੀਂਹ ਪੈਂਦਾ ਤੇ ਕਾਫੀ ਜਿਹੜੇ ਜਿਹੜਾ ਪਾਣੀ ਦਾ ਪੱਧਰ ਕਾਫੀ ਵੱਧ ਜਾਂਦਾ, ਜਿਸ ਕਰਕੇ ਹੜ੍ਹ ਦਾ ਵੀ ਖਤਰਾ ਜਿਹੜਾ ਬਣ ਸਕਦਾ, ਠੀਕ ਹੈ। ਤਾਂ ਵੇਖ ਸਕਦੇ ਰੈੱਡ ਵਾਰਨਿੰਗ ਆ ਗਈ ਤੇ ਕਾਫੀ ਖੇਤਰਾਂ ਵਿੱਚ ਜਿਹੜੀ ਬਾਈ ਤੋਂ ਲੈ ਕੇ, ਠੀਕ ਹੈ, ਇੱਕੀ ਬਾਈ ਤੋਂ ਲੈ ਕੇ ਉਸ ਪੱਚੀ ਦੇ ਦਰਮਿਆਨ ਕਾਫੀ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤੇਈ ਤੋਂ ਜਿਹੜੇ ਮੀਂਹ ਦੀ ਗਤੀਵਿਧੀਆਂ ਹੋਰ ਵਧਣਗੇ, ਜਾਣੀ ਕਿ ਦੱਖਣ ਪੱਛਮੀ ਮਾਲਵਾ ਜਿਹੜੇ ਜ਼ਿਲ੍ਹੇ ਫਾਜ਼ਿਲਕਾ ਫਾਜ਼ਿਲਕਾ ਅਬੋਹਰ, ਮਲੋਟ ਹੋ ਗਿਆ ਜਾਂ ਫਰੀਦਕੋਟ, ਮੁਕਤਸਰ ਹੋ ਗਿਆ, ਬਠਿੰਡਾ ਦੇ sirsa, ਹਿਸਾਰ ਦੇ ਕੁਛ, ਫਤਿਹਾਬਾਦ ਦੇ ਖੇਤਰ ਹੋ ਗਏ ਜਾਂ ਉੱਤਰੀ ਸ਼੍ਰੀ ਗੰਗਾਨਗਰ ਹੋ ਗਿਆ, ਹਰਿਆਣਾ ਦੇ ਖੇਤਰ, ਰਾਜਸਥਾਨ ਦੇ ਖੇਤਰ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਅਨੂਪਗੜ੍ਹ, ਸੰਗਰੀਆ ਦੇ ਖੇਤਰ ਵਿੱਚ ਤੇਈ ਤੋਂ ਲੈ ਕੇ, ਠੀਕ ਹੈ, ਬਾਈ ਤੇਈ ਤੋਂ ਲੈ ਕੇ ਚੌਵੀ ਪੱਚੀ ਦੇ ਦਰਮਿਆਨ ਸਿਸਟਮ ਥੋੜ੍ਹਾ ਜਿਹਾ ਵੱਧ ਸਕਦਾ। ਬਾਕੀ ਇਸ ਵਿੱਚ ਹੋਰ ਵੀ ਬਦਲਾਅ ਵੇਖਣ ਨੂੰ ਮਿਲ ਸਕਦਾ, ਸਿਸਟਮ ਘੱਟ ਵੀ ਸਕਦਾ, ਵੱਧ ਵੀ ਸਕਦਾ, ਨਾਲ ਲੱਗਦੇ ਹੋਰ ਵੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ, ਠੀਕ ਹੈ। ਤੇ ਕਾਫੀ ਖੇਤਰਾਂ ਵਿੱਚ ਰੈੱਡ ਜਿਹੜੀ ਵਾਰਨਿੰਗ ਆ ਗਈ। ਸਰਹੱਦੀ ਇਲਾਕੇ, ਜਿਹੜੇ ਉੱਤਰ ਪੱਛਮੀ ਇਲਾਕੇ, ਮਾਝਾ ਦੁਆਬਾ ਦੇ ਖੇਤਰ ਹੋ ਗਏ, ਪੂਰਬੀ ਮਾਲਵਾ ਹੋ ਗਿਆ ਜਾਂ ਦੱਖਣੀ ਖੇਤਰ ਹੋ ਗਏ, ਨਾਲ ਲੱਗਦੇ ਆਪਣੇ ਹਰਿਆਣਾ ਦੇ ਖੇਤਰ ਹੋ ਗਏ, ਪੱਛਮੀ ਯੂਪੀ, ਦਿੱਲੀ ਦੇ ਖੇਤਰ ਹੋ ਗਏ, ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।